ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਹਾਂ ਨਾ।
ਅੱਛਾ।
ਤੇ ਮੈਂ ਆਪਣੀ ਮਰਜ਼ੀ ਨਾਲ।
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ठीक है। दस हजार रुपये हक महर की एवज रूबरू गवाहान अल्लाह के हुक्म से किया जा रहा है कि आपको कबूल है?
ਜੀ, ਕਬੂਲ ਹੈ।
ਸਤਿ ਸ਼੍ਰੀ ਅਕਾਲ ਜੀ। ਆ ਜੋ ਵੀਡੀਓ ਤੁਸੀਂ ਦੇਖੀ ਹੈ, ਇਹ ਬੀਬੀ ਸਰਬਜੀਤ ਕੌਰ ਆ, ਕਪੂਰਥਲੇ ਦੇ ਅਮਾਸਦੀਨ ਪਿੰਡ ਦੀ ਰਹਿਣ ਵਾਲੀ ਆ ਅਮਾਸਦੀਨ। ਤੇ ਇਹ ਸੰਗਤ ਦੇ ਨਾਲ ਅਹ, ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ ਨਨਕਾਣਾ ਸਾਹਿਬ ਗਈ ਸੀ ਤੇ ਉੱਥੋਂ ਇਹ ਵਾਪਸ ਨਹੀਂ ਪਰਤੀ। ਤੇ ਹੁਣ ਇਹਦੀਆਂ ਵੀਡੀਓ ਸਾਹਮਣੇ ਆ ਰਹੀਆਂ ਕਿ ਇਸਨੇ ਇਸਲਾਮ ਕਬੂਲ ਕਰਕੇ ਤੇ ਉੱਥੇ ਵਿਆਹ ਕਰਾ ਲਿਆ। ਇਸ ਬੀਬੀ ਦੇ ਬਾਰੇ ਪੁਲਿਸ ਨੇ ਵੀ ਵੈਰੀਫਿਕੇਸ਼ਨ ਕੀਤੀ ਹੈ ਤੇ ਹੋਰ ਵੀ ਮੀਡੀਆ ਵਾਲੇ ਵੀ ਇਹਦੇ ਉੱਤੇ ਗੱਲਬਾਤ ਕਰ ਰਹੇ ਹੈ। ਤੇ ਇਹਦੇ ਉੱਤੇ ਪਹਿਲਾਂ ਵੀ ਕੇਸ ਦਰਜ ਹੈ ਦੋ, ਇੱਕ ਬਠਿੰਡੇ ਵੀ ਕੇਸ ਦਰਜ ਹੈ ਤੇ ਦੋ ਕੇਸ ਸ਼ਾਇਦ ਇਹਦੇ ਕਪੂਰਥਲੇ ਦਰਜ ਹੈ। ਇਹਨੇ ਕੋਈ ਕਿਸੇ ਬੰਦੇ ਦੇ ਨਾਲ ਕੋਈ ਉਹਨੂੰ ਗਲਤ ਇਲਜ਼ਾਮ ਲਾ ਕੇ ਤੇ ਇਦਾਂ ਦਾ ਕੋਈ ਗੱਲ ਸੀ ਤੇ ਇਹਦੇ ਤੇ ਕੇਸ ਦਰਜ ਸੀ। ਤੇ ਹੁਣ ਇਹ ਦੇਖ ਲਓ, ਐਡੇ ਕੇਸ ਦਰਜ ਹੋਣ ਦੇ ਬਾਵਜੂਦ ਵੀ ਇਹਦੀ ਵੈਰੀਫਿਕੇਸ਼ਨ ਵੀ ਹੋਈ ਹੋਣੀ ਹੈ, ਵੈਰੀਫਿਕੇਸ਼ਨ ਤੋਂ ਬਾਅਦ ਹੀ ਇਹ ਉੱਥੇ ਗਈ ਹੋਣੀ ਹੈ। ਉਸ ਸਮੇਂ ਪੁਲਿਸ ਨੂੰ ਚਾਹੀਦਾ ਸੀ ਕਿ ਇਹਦੀ ਚੰਗੀ ਤਰ੍ਹਾਂ ਡਿਟੇਲ ਨਾਲ ਇਹਦੀ ਕਰਕੇ ਤੇ ਫੇਰ ਜਾਣ ਭੇਜਣਾ ਚਾਹੀਦਾ ਸੀ। ਹੁਣ ਇਦਾਂ ਦੀਆਂ ਔਰਤਾਂ ਦੀ ਕਾਰਨ ਜੋ ਸਿੱਖ ਸ਼ਰਧਾਲੂ ਉੱਥੇ ਜੋ ਗੁਰੂ ਸਾਹਿਬ ਦੇ ਖੁਸ਼ੀਆਂ ਲਈ ਉੱਥੇ ਜਾਂਦੇ ਆ, ਗੁਰੂ ਘਰ ਮੱਥਾ ਟੇਕਣ ਲਈ ਜਾਂਦੇ ਆ, ਗੁਰੂ ਨਾਨਕ ਸਾਹਿਬ ਦੀਆਂ ਨਿਸ਼ਾਨੀਆਂ ਦੇਖਣ ਲਈ ਜਾਂਦੇ ਆ, ਤੇ ਉਹਨਾਂ ਲੋਕਾਂ ਤੇ ਇਦਾਂ ਦੀਆਂ ਬੀਬੀਆਂ ਦੀ ਵਜ੍ਹਾ ਨਾਲ ਸਖਤਾਈ ਹੁੰਦੀ ਹੈ ਫਿਰ। ਤੇ ਉਹ ਸਖਤਾਈ ਦਾ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ, ਕਈ ਬੰਦੇ ਹਿਜਾਬ ਨਹੀਂ ਪਾਉਂਦੇ ਤੇ ਜਿਹੜੇ ਹਿਜਾਬ ਵੀ ਪਾਉਂਦੇ ਆ ਤੇ ਉਹਨਾਂ ਦੇ ਵੀ ਦਿਲ ਨੂੰ ਠੇਸ ਪਹੁੰਚਦੀ ਹੈ ਵੀ ਸਾਡੇ ਧਾਰਮਿਕ ਜਥੇ ਦੇ ਵਿੱਚ ਇਦਾਂ ਦੀ ਕੋਈ ਪ੍ਰੋਬਲਮ ਜਦੋਂ ਆ ਜਾਵੇ ਤੇ ਫਿਰ ਕੱਲਾ ਸੌ ਵਾਰੀ ਸੋਚਦਾ ਬੰਦਾ ਉੱਥੇ ਜਾਣ ਤੋਂ। ਤੇ ਦੂਜੀ ਗੱਲ, ਹੁਣ ਆਪਣੀਆਂ ਜੋ ਸੁਰੱਖਿਆ ਏਜੰਸੀਆਂ ਨੇ, ਇਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੇ ਬਹੁਤ ਗਹਿਰੀ ਨਿਗਾਹ ਰੱਖਣੀ ਚਾਹੀਦੀ ਹੈ। ਇੱਕ ਤਾਂ ਆਪਣੇ ਦਿੱਲੀ ਦੇ ਵਿੱਚ ਬਲਾਸਟ ਹੋਇਆ ਤੇ ਹੁਣ ਇਹ ਬੀਬੀ ਉੱਥੇ ਗਾਇਬ ਹੋ ਗਈ। ਇਹ- ਇਹਦਾ ਇਹ ਕੀ ਪਤਾ ਵੀ ਇਹਦਾ ਵਾਕਿਆ ਹੀ ਇਹ ਪਿਆਰ ਦੇ ਚੱਕਰ 'ਚ, ਵਿਆਹ ਦੇ ਚੱਕਰ 'ਚ ਹੀ ਗਈ ਹੈ ਜਾਂ ਕੋਈ ਹੋਰ ਕਾਰਨ ਹੈ, ਜਾਂ ਇਹਨੂੰ ਕਿਤੇ ਉਹ ਵਰਤ ਤਾਂ ਨਹੀਂ ਰਹੇ ਜਾਂ ਕੋਈ ਇਦਾਂ ਦੀ ਗੱਲ ਤਾਂ ਨਹੀਂ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਸਵਾਲ ਹੁਣ ਉੱਠਣੇ ਜ਼ਰੂਰੀ ਹੈ ਤੇ ਇਹਦੇ ਉੱਤੇ ਸਰਕਾਰ ਨੂੰ ਵੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਤੇ ਤਾਂ ਜੋ ਸਾਡੇ ਜੋ ਸਿੱਖ ਸ਼ਰਧਾਲੂ ਜਾਂਦੇ ਆ ਉਹਨਾਂ ਤੇ ਮ- ਉਹਨਾਂ ਦੇ ਮਨਾਂ ਤੇ ਕੋਈ ਇਦਾਂ ਦੀ ਠੇਸ ਨਾ ਲੱਗੇ ਤੇ ਉਹ ਜਥੇ ਦੇ ਵਿੱਚ ਰੂਪ 'ਚ ਜੋ ਜਾਣਾ ਚਾਹੁੰਦੇ ਉਹਨਾਂ ਤੇ ਨਾ ਕੋਈ ਸਖਤਾਈ ਹੋਵੇ, ਜਿਹੜੇ ਸਹੀ ਬੰਦੇ ਆ। ਤੇ ਇਦਾਂ ਦੀਆਂ ਬੀਬੀਆਂ ਦੇ ਕਾਰਨ।